ਸੁਦੇਸ਼ ਸਿੰਘ ਕਰ ਗਿਆ ਕੀ ਗੱਲਬਤ ਕੀ ਹੋਈ ਹੈ ਇਹ ਇੱਥੇ ਜੀ ਕੋਈ ਦੁਕਾਨਦਾਰ ਵਾਲਾ ਉਹਨਾਂ ਜਾਂਦਾ ਜਾਂ ਕੰਮ ਕੀਤਾ ਗਿਆ ਤੇ ਬਹੁਤ ਵੱਡੀ ਤਾੜ ਦੇ ਵਿੱਚ ਫੋਟਵਾ ਗੁਰੂ ਸਾਹਿਬਾਂ ਦੀਆਂ ਚਿਦਾ ਸਿੰਘਾਂ ਦੀਆਂ ਤੇ ਹੋਰ ਅਸਥਾਨਾਂ ਦੀਆਂ ਤਾੜ ਦੇ ਫੋਟਵਾ ਜਿਹੜੀਆਂ ਨੇ ਉਹ ਇੱਥੇ ਉਹ ਰਸਤਾ ਹੈ ਜਿਹੜਾ ਮੇਨ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦਾ ਇਹ ਰਸਤੇ ਛੱਡ ਕੇ ਜਾਣ ਬਚ ਕੇ ਇਹ ਕੰਮ ਹੀ ਕਰਾਂਗੇ ਵੀ 4 ਵਜੇ ਕੀਤਾ ਗਿਆ ਇੱਥੇ ਕੈਮਰਾ ਵੀ ਕੋਈ ਨਹੀਂ ਹੈ ਔਰ ਮਾਰਕ ਜਿਹੜੇ ਵਾਲਿਆਂ ਨੂੰ ਪਤਾ ਸੀ ਵੀ ਇੱਥੇ ਕੈਮਰਾ ਕੋਈ ਨਹੀਂ ਉਹਨਾਂ ਤਾਂ ਇਹ ਕਿਸੇ ਘਟਾ ਨੂੰ ਪੰਜਾਬ ਦਿੱਤਾ ਹੈ ਇਹ ਪਾਰੀ ਮਨਮਤ ਤੇ ਪਾਰੀ ਬਿਜਲੀ ਦਾ ਜਾਦਲਾ ਤੇਰੀ ਜਗ੍ਹਾ ਇਹ ਦਿਨੋਂ ਅਸੀਂ ਇੱਕ ਬਾਤ ਨੂੰ ਕਰਦੇ ਆਂ ਪਾਣੀ ਥੋੜਾ ਜਿਹਾ ਨਾ ਜੋ ਪਲ ਚੜਦਾ ਹੈ ਕੀ ਲੱਗਦਾ ਕਿਸੇ ਨੂੰ ਸ਼ਰਾਰਤ ਕਰ ਰਹੀ ਕੀ ਇਹ ਬਿਲਕੁਲ ਸ਼ਰਾਰਤ ਹੈ ਇਹ ਜਾਲ ਬੰਨ੍ਹ ਤੈਨੂੰ ਦਿੱਤਾ ਜੀ ਹੈ ਕੀ ਕੀ ਪਿਆ ਇਹਦੇ ਵਿੱਚ ਛੋਟਾ ਪੁੱਤਰੇ ਗੁਰੂ ਸਾਹਿਬਾਨ ਦੀਆਂ ਸੀਤਾਂ ਸੀਆਂ ਫੋਟੋਆਂ ਨਾ ਔਰ ਬਾਕੀ ਜਿਹੜੇ ਮਤਲਬ ਕਿ ਹੋਰ ਵੀ ਜਿਹੜੇ ਸਿੱਖ ਧਰਮ ਦੇ ਨਾਲ ਟਿੱਕ ਤਸਵੀਰਾਂ ਨੇ ਉਹ ਨਹੀਂ ਇਹ ਲੱਗਦਾ ਕਿ ਇਹ ਬੀਐਸਟੀ ਇਸ ਤੋਂ ਵੀ ਇਹ ਰਿਐਕਸ਼ਨ ਜਾਨਾ ਚਾਹੁੰਦਾ ਹੈ ਜਰਜਦਾ ਜੀ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ ਔਰ ਉਹਨਾਂ ਦੀ ਛਾਲ ਜਿਹੜੀ ਆ ਕਿ ਇਹ ਕਿਹੜੇ ਬੰਦੇ ਕੰਮ ਹੈ ਕਿ ਸ਼ੱਕ ਕਿਤੇ ਲੱਗਦਾ ਕਿ ਕੌਣ ਇਸ ਕਿਤੇ ਜਾ ਸਕਦਾ ਨਹੀਂ ਤਾਂ ਕਾਨੂੰਨ ਵਾਲਿਆ ਕੀਤਾ ਜੀ ਦੁਕਾਨਦਾਰਾਂ ਨੇ ਕੀਤਾ ਵਾ ਕਿਉਂਕਿ ਮਾਲਦ ਕਾਨੂੰਨ ਦਾ ਵਾ ਕੋਈ ਸਾਹਮਣੇ ਆਇਆ ਕੋਈ ਸਾਹਮਣੇ ਹੁਣ ਲੱਭ ਲਵਾਂਗੇ ਜੀ ਬੰਬੇ ਦੁਕਾਨਦਾਰ ਦੇ ਉੱਪਰ ਕੀ ਕਾਰਵਾਈ ਹੁਣ ਚਾਹੀਦੀ ਆ ਕਿਉਂਕਿ ਬਹੁਤ ਧਾਰਮਿਕ ਜਿਹੜੀਆਂ ਤਸਵੀਰਾਂ ਨੇ ਸਾੜ ਕੇ ਰਾਸਤੇ ਦੇ ਵਿੱਚ ਖਲਾ ਲੱਦ ਦਿੱਤੀਆਂ ਗਈਆਂ ਨੇ ਵੈਸੇ ਤੇ ਦੇਖੋ ਜੀ ਅਸੀਂ ਤੇ ਚੌਣੇ ਆ ਪੀ ਜੱਟ ਲੰਘ ਸਿੰਘ ਸੁਧਾ ਉਹ ਮੇਰਾ ਸੋਦਾ ਉਹ ਹੋਈ ਲਾਉਣਾ ਲੰਘ ਸਿੰਘ ਸੁਧਾ ਰੋਣਾ ਪੀ ਐ ਪਲੱਸ ਕਰਦੇ ਪੂਰਾ ਅਗਲੇ ਨੂੰ ਚਾ ਚਾਜੇ ਬੜੇ ਕੰਮ ਕਰ ਪਰ ਜੋ ਕਾਨੂੰਨ ਆ ਉਹਨੂੰ ਨੇ ਆਪਣੇ ਤੇ ਕਰਨਾ ਲੱਗਦਾ ਕਿ ਬਹੁਤ ਮਾੜਾ ਕੰਮ ਜਣਾ ਇੱਥੇ ਬਹੁਤ ਮਾੜਾ ਜੀ ਬਹੁਤ ਮਾੜਾ ਇਹ ਤੋਂ ਮਾੜਾ ਕਰਨਾ ਮੇਰੇ ਸੋਧ ਬਾਰਸਾ ਦਾ ਉਸੇ ਤੋਂ ਘੱਟ ਹੋਇਆ ਕਿਉਂਕਿ ਰਾਘੀਰ ਦੱਸ ਰਹੇ ਪਏ ਨੇ ਕਿ ਅਸੀਂ ਭਜਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਬਿਲਕੁਲ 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 ਇਸ ਦੇ ਬਹੁਤ ਘਟਿਆ ਕਰਮ ਕੀਤਾ ਲੱਗਦਾ ਕੀ ਮੰਗ ਕਰ ਰਹੇ ਆ ਅਸੀਂ ਹੋ ਮੰਗ ਕਰਦੇ ਆ ਵੀ ਆਪਣੀ ਪੁਲਿਸ ਉਹਨਾਂ ਲੱਭੇ ਕੋਸ਼ਿਸ਼ ਲੱਭ ਕੇ ਤੇ ਉਹਨਾਂ ਦੇ ਕਾਰਵਾਈ ਕਿਸ ਕਿਛ ਤੇ ਹੁਣ ਕੀ ਦੱਸ ਤੁਸੀਂ ਪੰਡਾ ਉੱਥੋਂ ਉੱਤਰ ਪਲਾਉਣਗੇ ਜੀ ਜਿਹੜਿਆ ਮਤਲਬ ਕਿ ਅਗਲ ਅਗਲੀ ਆ ਜਿਹਦੇ ਵਿੱਚੋਂ ਲਗਭਗ ਇਸ ਵਾਲੇ ਚਿੱਤਾਂ ਦੇ ਸਾਇਰੀ 25% ਦੀ ਬਚੀਆਂ ਨੂੰ ਦੁਕਾਨਦਾਰਾਂ ਦੇ ਕੋਲੋਂ ਪਤਾ ਕਰਨਾ ਚਾਹੀਦਾ ਕਿ ਇਹ ਇੰਨਾ ਸਾਰਾ ਜਿਹੜਾ ਧਾਰਮਿਕ ਜਿਹੜੀਆਂ ਤਸਵੀਰਾਂ ਨੇ ਹੋਰ ਜਿਹੜੇ ਇਥੇ ਕਿੱਥੋਂ ਲਿਆਂਦੇ ਗਏ ਨੇ ਉਹ ਬਿਲਕੁਲ ਜੀ ਬਿਲਕੁਲ ਪਤਾ ਕਰਨਾ ਚਾਹੀਦਾ ਇਹ ਪੁਲਿਸ ਤਰਫੋਂ ਕਾਰਵਾਈ ਇਹ ਹੁਣ ਕਰਦੇ ਆਪਾਂ ਕਾਰਵਾਈ ਪੁਲਸਰੇ ਵੱਲੋਂ ਤੇ ਕਾਰਵਾਈ ਕੀਤੀ ਹੈ ਕਿ ਇਹ ਵੀ ਪਤਾ ਲੱਗਣਾ ਚਾਹੀਦਾ ਕਿ ਕਰੋੜਿਆਂ ਦੇ ਵੱਲੋਂ ਦੁਕਾਨ ਦੇ ਅੰਦਰ ਰੱਖੇ ਗਏ ਹਾਂ ਬਿਲਕੁਲ ਬਿਲਕੁਲ ਇਹਦੀ ਬਾਗੋੜੀ ਚਾਹੀਦੀ ਇਹਦਾ ਇਹ ਜਰੂਰ ਹੁਣ ਲਪੜਾ ਜਦਾ ਵਾ ਕਿ ਕਿੱਥੋਂ ਆਇਆ ਮਾਰੇ ਤੋ ਲਿਆ ਵਾ ਠੀਕ ਹੈ ਜੀ ਤੇ ਕਿਉਂ ਇੱਥੇ ਕੀਤਾ ਗਿਆ ਤਾਂ ਜੇ ਪਰ ਤਲਾ ਮਿਲੀ ਸੀ ਕਿ ਇਸ ਤਰ੍ਹਾਂ ਇਹ ਬਹੁਤ ਹੀ ਮਾੜੀ ਹਰਕਤ ਕਿਸੇ ਵੱਲੋਂ ਕੀਤੀ ਗਈ ਹੈ ਮੌਕੇ ਤੇ ਪੁੱਛਿਆ ਸਭ ਤੋਂ ਪਹਿਲਾਂ ਤਾਂ ਜਿਹੜਾ ਮਰਿਆਦਾ ਅਨਸਾਰ ਜਿਹੜਾ ਆ ਇਹਨੂੰ ਇਕੱਠਾ ਕਰਕੇ ਜਿਹੜਾ ਜਿਹੜਾ ਅੱਗੇ ਪੂਰੇ ਮਰਿਆਦਾ ਨਾਲ ਜਿਹੜਾ ਜੰਡਲ ਕੀਤਾ ਜਾਵੇਗਾ ਉਸ ਤੋਂ ਬਾਅਦ ਤਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਜੀ ਇਹਦੀ ਕਿ ਕਿਸ ਨੇ ਇਹ ਗਲਤ ਹਰਕਤ ਕੀਤੀ ਹੈ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਕਰਕੇ ਸਖਤ ਸਜ਼ਾ ਦਿੱਤੀ ਜਾਏਗੀ ਕਿਲਾ ਸੱਚਖੰਡ ਜਿਹੜਾ ਮੰਤਰੀ ਸਾਹਿਬ ਨੂੰ ਜਾਣਵਦਾ ਹੈ अनेका ਹੀ ਦੇਸ਼ਾਂ ਵਿੱਚ ਸੰਦਰਭ ਸੋਚ ਦੇ ਕੀ ਹੱਥ ਪਏ ਆ ਜਿੱਦ ਇਸ ਤਰ੍ਹਾਂ ਨਹੀਂ ਆ ਬਿਲਕੁਲ ਜੀ ਬਹੁਤ ਗਲਤ ਹਰਕਤ ਜਿਹਨੇ ਵੀ ਕੀਤੀ ਹੈ ਬਹੁਤ ਮਾੜੀ ਹਰਕਤ ਕੀਤੀ ਹੈ ਤੁਹਾਨੂੰ ਬਿਲਕੁਲ ਡ੍ਰਿੱਕੀ ਨਾਲ ਜਿਹੜੇ ਕੋ ਕੀਤੀ ਜਾਏਗੀ